ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਪਿਛਲੇ ਸਮੇਂ ਦੇ ਦੌਰਾਨ ਸਿਆਸਤ ਦੇ ਵਿੱਚ ਜਿਹੜੀ ਉਥਲ-ਪੁਥਲ ਹੋਈ ਹੈ, ਵੱਖ-ਵੱਖ ਘਟਨਾਵਾਂ ਹੋਈਆਂ। ਕਈ ਘਟਨਾਵਾਂ ਇਹੋ ਜਿਹੀਆਂ ਜਿਹੜੀਆਂ ਦਿਲ ਨੂੰ ਟੁੰਬਦੀਆਂ ਤੇ ਇਹਦੇ ਨਾਲ ਕਈ ਤਰ੍ਹਾਂ ਦੇ ਲੋਕਾਂ ਦੀ ਮਾਨਸਿਕਤਾ ਵੀ ਸਾਹਮਣੇ ਆ ਰਹੀ ਹੈ। ਸੋ ਇਸੇ ਤਰ੍ਹਾਂ ਦੀ ਇੱਕ ਘਟਨਾ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦੇ ਨਾਲ ਜਿਹੜੀ ਤੋੜ-ਫੋੜ ਕੀਤੀ ਹੈ ਤੇ ਪੁਲਿਸ ਵੱਲੋਂ ਆਰੋਪੀ ਨੂੰ ਮੌਕੇ ਤੇ ਹੀ ਫੜ ਲਿਆ ਗਿਆ, ਪਰ ਫਿਲਹਾਲ ਹਾਲੇ ਕੋਈ ਵੀ ਜਿਹੜੀ ਕਾਰਵਾਈ ਦਿਖਾਈ ਨਹੀਂ ਦਿੰਦੀ ਪਈ, ਕਾਨੂੰਨੀ ਕਾਰਵਾਈ ਕੀ ਕੀਤੀ ਗਈ ਹੈ। ਔਰ ਨਾਲ ਦੀ ਨਾਲ ਸਰਕਾਰਾਂ ਔਰ ਵੱਖ-ਵੱਖ ਪਾਰਟੀਆਂ ਵੱਲੋਂ ਇੱਕ ਦੂਸਰੇ ਤੇ ਇਸ ਨੂੰ ਸਾਜ਼ਿਸ਼ ਵੀ ਦੱਸਿਆ ਜਾ ਰਿਹਾ ਹੈ। ਸੋ ਇਸ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੋਹਣ ਸਿੰਘ ਠੰਡਲ, ਭਾਜਪਾ ਦੇ ਸੀਨੀਅਰ ਆਗੂ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਆ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹ ਜਿਹੜੀ ਆਪਣੇ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੇ ਨਾਲ ਤੋੜ-ਫੋੜ ਜਿਹੜੀ ਹੋਈ ਪਿਛਲੇ ਦਿਨੀਂ, ਉਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਸਰ ਦਲਜੀਤ ਸਿੰਘ, ਇਹ ਅਜਿਹੀ ਘਟਨਾ ਆ ਜਿਹਦੀ ਜਿੰਨੇ ਵੀ ਕੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਵੇ, ਉਹ ਥੋੜ੍ਹੀ ਆ। ਜੀ। 26 ਜਨਵਰੀ ਸਾਡੇ ਦੇਸ਼ ਵਾਸਤੇ ਬਹੁਤ ਵੱਡਾ ਇੱਕ ਮਾਣ ਵਾਲਾ ਦਿਨ ਆ। ਜਦੋਂ 47 ਦੀ ਆਜ਼ਾਦੀ ਤੋਂ ਬਾਅਦ ਡਾਕਟਰ ਸਾਹਿਬ ਨੇ ਔਰ ਉਹਨਾਂ ਦੀ ਪੂਰੀ ਟੀਮ ਨੇ ਦੇਸ਼ ਦਾ ਸੰਵਿਧਾਨ ਦੀ ਰਚਨਾ ਕੀਤੀ ਔਰ ਇਹ ਸੰਵਿਧਾਨ ਲਾਗੂ ਹੋਇਆ, ਸਾਡੇ ਦੇਸ਼ ਨੂੰ ਗਣਤੰਤਰਤਾ ਮਿਲੀ ਆ। ਤੇ ਇਸ ਦਿਨ ਨੂੰ ਸਾਰੇ ਜਿੰਨੇ ਵੀ ਦੇਸ਼ ਦੇ ਨਾਗਰਿਕ ਆ, ਉਹ ਬੜੇ ਮਤਲਬ ਪਿਆਰ ਨਾਲ, ਉਤਸ਼ਾਹ ਦੇ ਨਾਲ ਮਨਾਉਂਦੇ ਆ। ਉਸ ਦਿਨ ਦੇ ਉੱਪਰ ਇਹੋ ਜਿਹੀ ਘਟਨਾ ਹੋ ਜਾਣੀ ਜੀ ਕਿ ਜਿਸ ਇਨਸਾਨ ਨੇ ਦੇਸ਼ ਦਾ ਸੰਵਿਧਾਨ ਬਣਾ ਕੇ ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ ਇਹ ਹੱਕ ਹਕੂਕ ਦਿੱਤੇ ਆ, ਸਾਨੂੰ ਇੱਕ ਕਾਇਦੇ ਕਾਨੂੰਨ ਦੇ ਵਿੱਚ ਲੈ ਕੇ ਆਂਦਾ, ਉਹਨਾਂ ਦੇ ਸੰਵਿਧਾਨ ਨੂੰ ਅਗਨੀ ਭੇਟ ਵੀ ਕਰਨਾ ਔਰ ਉਹਨਾਂ ਦੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਬੁੱਤ ਬਣਿਆ ਆ, ਉਹਨੂੰ ਤੋੜਨਾ, ਉਹ 'ਤੇ ਹਮਲਾ ਕਰਨਾ, ਇਹ ਦੇਸ਼ ਦੇ ਸੰਵਿਧਾਨ 'ਤੇ ਹਮਲਾ, ਇਹ ਦੇਸ਼ ਦੇ ਗਣਤੰਤਰ ਔਰ ਪ੍ਰਜਾਤੰਤਰ ਦੇ ਉੱਪਰ ਵੱਡਾ ਹਮਲਾ ਹੈ। ਬੇਸ਼ੱਕ ਸਾਰੀਆਂ ਪਾਰਟੀਆਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ, ਮੇਰੀ ਪਾਰਟੀ ਵੀ, ਮੈਂ ਵੀ ਇਸ ਚੀਜ਼ ਦੀ ਕੜੇ ਸ਼ਬਦਾਂ ਵਿੱਚ ਨਿਖੇਧੀ ਕਰਦਾ। ਪਰ ਗੱਲ ਸੋਚਣ ਵਾਲੀ ਇਹ ਆ ਕਿ ਇਹ ਘਟਨਾ 26 ਜਨਵਰੀ ਵਾਲੇ ਦਿਨ ਹੀ ਕਿਉਂ ਹੋਈ ਜੀ ਤੇ ਡਾਕਟਰ ਸਾਹਿਬ ਦਾ ਹੀ ਨੂੰ ਕਿਉਂ ਚੁਣਿਆ ਗਿਆ? ਅੱਜ ਸਾਰੇ ਕਹਿ ਰਹੇ ਆ ਕਿ ਇਹਦੇ ਉੱਪਰ ਇਨਕੁਆਇਰੀ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਬੰਦਾ ਮੌਕੇ ਤੇ ਫੜਿਆ ਗਿਆ। ਅਫਸੋਸ ਇਸ ਚੀਜ਼ ਦਾ ਹੈ ਕਿ ਜਿਸ ਥਾਂ ਦੇ ਉੱਪਰ ਇਹ ਘਟਨਾ ਹੋਈ ਆ, ਪੰਜਾਬ ਪੁਲਿਸ ਦਾ ਕੋਲ ਸਟੇਸ਼ਨ ਆ, ਬਿਲਕੁਲ ਕੁਝ ਕਦਮਾਂ ਦੀ ਦੂਰੀ ਤੇ।
ਔਰ ਜਿਹੜੇ ਉਸ ਬੁੱਤ ਦੇ ਵਾਸਤੇ ਉੱਥੇ ਲੰਬੇ ਸਮਾਂ ਪੌੜੀ ਪਹਿਲਾਂ ਲਾ ਕੇ ਰੱਖੀ, ਪੌੜੀ ਉੱਥੇ ਲੱਗੀ ਹੋਈ ਸੀ।
ਬਿਲਕੁਲ ਜੀ।
ਉਹ ਪੌੜੀ ਜੇ ਸਰਕਾਰ ਨੇ ਲਾਈ ਆ ਵੀ ਉਸ ਦਿਨ ਕਿਸੇ ਨੇ ਕੋਈ ਉੱਥੇ ਫੁੱਲ ਪਾਉਣੇ ਆ, ਕੀ ਕਰਨਾ ਆ, ਤੇ ਸਰਕਾਰ ਨੂੰ ਕੋਈ ਨਿਗਰਾਨੀ ਕਰਨ ਦੀ ਵੀ ਲੋੜ ਸੀ। ਔਰ ਜਿਹੜਾ ਬੰਦਾ ਗਿਆ, ਉਹ ਬੈਗ ਦੇ ਵਿੱਚ ਸੰਵਿਧਾਨ ਦੀ ਕਾਪੀ, ਪੈਟਰੋਲ, ਹਥੌੜਾ ਲੈ ਕੇ ਗਿਆ। ਉਹ ਪੌੜੀ ਨੂੰ ਲੱਗੇ ਲਗਾਈ ਮਿਲੀ। ਔਰ ਅਫਸੋਸ ਇਸ ਗੱਲ ਦਾ ਕਿ 12 ਘੰਟੇ ਤੋਂ ਵੱਧ ਸਮਾਂ ਪੌੜੀ ਲੱਗੀ ਰਹੀ ਤੇ ਔਰ ਕੋਈ ਬੰਦਾ ਉਸ ਵੇਲੇ ਪ੍ਰਸ਼ਾਸਨਿਕ ਤੌਰ ਤੇ ਉੱਥੇ ਬੰਦਾ ਨਹੀਂ ਸੀਗਾ। ਔਰ ਇਹ ਤਾਂ ਗਨੀਮਤ ਆ ਵੀ ਉਹ ਜਿਹੜਾ ਬੁੱਤ ਆ, ਉਹ ਇਹੋ ਜਿਹੀ ਧਾਤ ਦਾ ਬਣਿਆ ਆ, ਉਹ ਟੁੱਟ ਨਹੀਂ ਸੀ ਸਕਦਾ।
ਜੀ।
ਪਰ ਉਸ ਬੰਦੇ ਨੇ ਕੋਈ ਕਸਰ ਬਾਕੀ ਨਹੀਂ ਛੱਡੀ ਜਿਸ ਤਰੀਕੇ ਨਾਲ ਕੰਮ ਕੀਤਾ। ਮੈਂ ਸਮਝਦਾ ਕਿ ਇਹਦੇ ਵਿੱਚ ਸਰਕਾਰ ਦਾ ਜਿਹੜਾ ਬਿਲਕੁਲ ਲਾਅ ਐਂਡ ਆਰਡਰ the position ਜਿਹੜੀ ਦਿਨ ਬ ਦਿਨ ਖਰਾਬ ਹੁੰਦੀ ਆ, ਇਹ ਉਹ ਸਰਕਾਰ ਵੀ ਜ਼ਿੰਮੇਵਾਰ ਵਾ ਔਰ ਕਿਤੇ ਨਾ ਕਿਤੇ ਇਹਦਾ ਸਿਆਸੀ ਗੱਲਾਂ ਵਾਸਤੇ ਵੀ ਜ਼ਿੰਮੇਵਾਰੀ ਆ। ਔਰ ਉਹ ਸਰਕਾਰ, ਜਿਹੜੀ ਸਰਕਾਰ ਫੋਟੋ ਤੇ ਲਾ ਕੇ ਰੱਖਦੀ ਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ, ਪਰ ਉਹਦੇ ਸਮੇਂ ਦੇ ਵਿੱਚ ਇਹ ਘਟਨਾ ਵਾਪਰੀ ਆ। ਤੇ ਮੈਂ ਸਮਝਦਾ ਕਿ ਭਗਵੰਤ ਮਾਨ ਨੂੰ ਡਾਕਟਰ ਸਾਹਿਬ ਦੀ ਫੋਟੋ ਹਰ ਦਫ਼ਤਰ ਵਿੱਚ ਜਾਂ ਆਪਣੇ ਦਫ਼ਤਰ ਵਿੱਚ ਲਾਉਣ ਦਾ ਕੋਈ ਮੌਲਿਕ ਅਧਿਕਾਰ ਰਹਿ ਨਹੀਂ ਜਾਂਦਾ। ਸੋ ਇਸੇ ਕਰਕੇ ਮੈਂ ਅੱਜ ਬੇਨਤੀ ਕਰਨੀ ਚਾਹੁੰਦਾ ਕਿ ਆਓ ਆਪਾਂ ਪੜਚੋਲ ਕਰੀਏ ਕਿ ਜਿਸ ਵੇਲੇ ਇਹ ਪਹਿਲਾਂ ਸਰਕਾਰ ਬਣੀ ਆ, ਡਾਕਟਰ ਸਾਹਿਬ ਜਿਹਦੇ ਵਿੱਚ ਮਿਨਿਸਟਰ ਬਣੇ ਆ ਆਜ਼ਾਦੀ ਤੋਂ ਬਾਅਦ ਔਰ ਉਹ ਕਾਨੂੰਨ ਮੰਤਰੀ ਬਣੇ ਦੇਸ਼ ਦੇ, ਇਹ ਉਸ ਵੇਲੇ ਦੀ ਜੇ ਘਟਨਾ ਆਪਾਂ ਚੇਤੇ ਕਰੀਏ ਕਿ ਉਸ ਵੇਲੇ ਦੀ ਜਿਹੜੀ ਸਰਕਾਰ ਸੀ ਦੇਸ਼ ਦੀ, ਉਹ ਸਰਕਾਰ ਨੇ ਵੀ ਉਹਨਾਂ ਦਾ ਜਿਹੜਾ ਬਿੱਲ ਸੀ ਉਹ ਠੁਕਰਾ ਕੇ ਉਹਨਾਂ ਨੂੰ ਸੱਟ ਮਾਰੀ ਸੀ।
ਜੀ।
ਇਹ ਅੱਜ ਤਾਂ ਆਹ ਘਟਨਾ ਹੋਈ, ਸਾਰੇ ਨਿੰਦਿਆ ਕਰਦੇ ਆ। ਇਹ ਤੋਂ ਪਹਿਲਾਂ ਵੀ ਇਹ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਰਹੀਆਂ। ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਮਾਨਸਿਕਤਾ ਆ, ਜਿਹੜੇ ਲੋਕਾਂ ਦੇ ਅੰਦਰ ਇਹ ਗੱਲ ਰਹਿੰਦੀ ਆ ਕਿ ਇਹ ਜਿਹੜੇ ਲਤਾੜਿਓ, ਪਛਾੜਿਓ, ਗਰੀਬ ਲੋਕ ਆ, ਇਹ ਲੋਕ ਸਾਡੇ ਬਰਾਬਰ ਕੁਰਸੀ ਤੇ ਕਿਵੇਂ ਜਾਂ ਸਾਡੇ ਨਾਲੋਂ ਕਿਵੇਂ ਉੱਪਰ। ਔਰ ਅੱਜ ਮੈਂ ਓਪਨਲੀ ਗੱਲ ਕਹਿਣੀ ਚਾਹੁੰਦਾ, ਅੱਜ ਦੇਸ਼ ਦੇ ਅੰਦਰ ਬੇਸ਼ੱਕ ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਆ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਸਿੱਖੀਜ਼ਮ ਜਿਹੜਾ ਆ, ਉਹ ਜਾਤ ਪਾਤ ਦੀ ਇਕੱਲਾ ਨਿੰਦਿਆ ਹੀ ਨਹੀਂ ਕਰਦਾ, ਇਹ ਜਾਤ ਪਾਤ ਨੂੰ ਖਤਮ ਕਰਨ ਵਾਸਤੇ ਬਣਿਆ। ਅਸਲ ਸਿੱਖੀ ਦਾ ਜਿਹੜਾ ਮੂਲ ਮੰਤਵ ਆ, ਜਿਹੜਾ ਵੀ ਹੈਗਾ, ਉਹ ਸਭੇ ਸਾਂਝੀਵਾਲਤਾ ਦਾ ਆ, ਉਹ ਜਾਤ ਪਾਤ ਖਤਮ ਕਰਨ ਦੀ ਗੱਲ ਵਾ।
ਜੀ।
ਔਰ ਪੰਜਵੇਂ ਪਾਤਸ਼ਾਹ ਜੀ ਨੇ ਸਾਰੇ ਮਹਾਂਪੁਰਸ਼ਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਵਿੱਚ ਦਰਜ ਕਰਕੇ ਜਾਤ ਪਾਤ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ। ਅੱਜ ਆਪਾਂ ਦੇਖਦੇ ਹਾਂ ਪਿੰਡਾਂ ਵਿੱਚ ਵੱਖਰੇ ਵੱਖਰੇ ਗੁਰਦੁਆਰੇ, ਕਿ ਜਾਤ ਪਾਤ ਦੇ ਨੂੰ ਸਿਗਨਲ ਨਹੀਂ ਦਿੰਦੇ ਉਹ। ਉਹਨਾਂ ਭਗਤਾਂ ਦੇ, ਉਹਨਾਂ ਗੁਰੂਆਂ ਦੇ ਦਿਨ ਜਿਹੜੇ ਨਾ ਮਨਾਉਣੇ, ਇਹ ਵੀ ਇੱਕ ਚੀਜ਼ ਦਾ ਸੰਕੇਤ ਵਾ ਕਿ ਕੀ ਆਪਾਂ ਉਹਨਾਂ ਨੂੰ ਉਹਨਾਂ ਨੂੰ ਅਣਗੌਲਿਆ ਨਹੀਂ ਕਰ ਰਹੇ।
ਅਣਗੌਲਿਆ ਕੀਤਾ ਜਾ ਰਿਹਾ, ਜਾਤ ਪਾਤ ਦੇ ਅਣਗੌਲਿਆ ਕੀਤਾ ਜਾ ਰਿਹਾ।
ਔਰ ਇਹ ਸਾਰੀ ਜਿਹੜੀਆਂ ਵੀ ਗੱਲਾਂ ਹੈਗੀਆਂ, ਔਰ ਜਦੋਂ ਦਸਵੇਂ ਪਿਤਾ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਆ, ਉਹਨਾਂ ਨੇ ਜਿਹੜੇ ਬੰਦੇ ਪੰਜ ਪਿਆਰੇ ਲਏ ਆ ਜਾਂ ਉਹ ਕਿਵੇਂ ਉਹਨਾਂ ਵਿੱਚ ਸਪਿਰਿਟ ਪੈਦਾ ਕੀਤੀ, ਉਹ ਸਾਰੇ ਉਹਨਾਂ ਵਰਗਾਂ ਚੋਂ ਸੀਗੇ ਜੇ ਲਤਾੜਿਓ ਪਛਾੜਿਓ ਸੀਗੇ।
ਜੀ। ਬਿਲਕੁਲ।
ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਆਉਣਾ ਰੰਗਰੇਟੇ ਵੱਲੋਂ ਔਰ ਚਮਕੌਰ ਦੀ ਗੜ੍ਹੀ ਦੇ ਵਿੱਚ ਨਾਲ ਗੁਰੂ ਜੀ ਦੇ ਖੜਨ ਵਾਲੇ ਲੋਕ ਜਿਹੜੇ ਲਤਾੜਿਓ ਪਛਾੜਿਓ, ਜਿਨ੍ਹਾਂ ਨੂੰ ਅੱਜ ਵੀ ਇਹ ਲੋਕ ਜਾਤੀ ਦਾ ਨਿਸ਼ਾਨਾ ਬਣਾਉਂਦੇ ਆ, ਉਹ ਲੋਕ ਸ਼ਹੀਦ ਹੋਏ ਆ।
ਜੀ।
ਜੇ ਮੇਰੇ ਤੋਂ, ਮੈਂ ਮਾਫੀ ਮੰਗ ਲੈਂਦਾ, ਗੱਲ ਕਰਨ ਲੱਗਿਆ, ਜਿਹੜੇ ਉੱਚੀ ਦੂਜੀ ਦੇ ਸੀਗੇ, ਆਪਾਂ ਕਹਿੰਦੇ 40 ਸਿੰਘ ਛੱਡ ਕੇ ਚਲੇ ਗਏ, ਬਾਅਦ ਵਿੱਚ ਵਿੱਚ ਕੋ ਆ ਕੇ ਰਲ ਵੀ ਗਏ, ਉਹ ਉਹੀ ਗਏ ਸੀ ਜਿਹੜੇ ਲੋਕ ਆਪਣੇ ਆਪ ਨੂੰ ਵੱਡੇ ਦੂਜੇ ਦੇ ਸਮਝਦੇ ਸੀ। ਔਰ ਜੇ ਉਹ ਨਾ ਛੱਡ ਕੇ ਜਾਂਦੇ ਤਾਂ ਸ਼ਾਇਦ ਇਤਿਹਾਸ ਕੁਝ ਹੋਰ ਹੁੰਦਾ।
40 ਮੁਕਤੇ।
ਸੋ ਇਸ ਕਰਕੇ ਮੈਂ ਇਹ ਗੱਲ ਤਾਂ ਕਹਿਣਾ, ਮੈਂ ਤਾਂ ਕਹਿ ਰਿਹਾ ਇਹ ਗੱਲ ਕਿ ਲੰਬੇ ਸਮੇਂ ਤੋਂ ਜਿਹੜਾ ਇਹ ਵਿਤਕਰਾ, ਇਹ ਜਿਹੜਾ ਜਾਤ ਪਾਤ ਦਾ ਜਿਹੜਾ ਕੰਮ ਸੀਗਾ, ਉਹ ਚੱਲਿਆ ਆ ਰਿਹਾ ਸੀ। ਚਾਹੇ ਸਾਡੇ ਗੁਰੂਆਂ ਨੇ ਯਤਨ ਕੀਤਾ, ਚਾਹੇ ਸੰਵਿਧਾਨਕ ਤੌਰ ਤੇ ਲਾਅ ਨੇ ਵੀ ਕੰਮ ਕੀਤਾ, ਪਰ ਉਹ ਗੱਲ ਹਾਲੇ ਵੀ ਜਿਹੜੀ ਮਾਨਸਿਕਤਾ ਉਹ ਨਹੀਂ ਨਿਕਲੀ।
ਪੂਰੀ ਤਰ੍ਹਾਂ ਹੋਂਦ ਦੇ ਵਿੱਚ ਪੂਰੀ ਤਰ੍ਹਾਂ ਲਾਗੂ
ਇਹ ਉਹਨਾਂ ਗੱਲਾਂ ਦੇ ਰਿਜ਼ਲਟ ਆ, ਉਹਨਾਂ ਗੱਲਾਂ ਦੇ ਸਿੱਟੇ ਆ ਕਿ ਅੱਜ ਵੀ ਜਿਹੜੇ ਆ, ਜੇ ਡਾਕਟਰ ਸਾਹਿਬ ਦੇ ਉੱਪਰ ਹਮਲਾ ਹੋ ਸਕਦਾ, ਦੇਸ਼ ਦੇ ਸੰਵਿਧਾਨ ਦੇ ਉੱਪਰ ਹਮਲਾ ਹੋ ਸਕਦਾ, ਫਿਰ ਬਾਕੀ ਲੋਕ ਅਸੀਂ ਕਿਵੇਂ ਸਿਕਿਉਰ ਸਮਾਜ ਦੇ ਵਿੱਚ ਹੋ ਸਕਦੇ ਹਾਂ? ਤੇ ਇਹਦੇ ਵਾਸਤੇ ਸਰਕਾਰਾਂ ਨੂੰ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਹਿੰਦੁਸਤਾਨ ਦੇ ਵਿੱਚ ਇੱਕ ਗੁਲਦਸਤਾ ਆ, ਬਹੁਤ ਸਾਰੀਆਂ ਇੱਥੇ ਜਾਤ ਪਾਤ ਦੀ ਅੱਜ ਵੀ ਗੱਲ ਜਿਹੜੀ ਚੱਲਦੀ ਆ, ਪਰ ਸਾਨੂੰ ਸਮਾਜਿਕ ਤੌਰ ਦੇ ਉੱਪਰ ਜੇ ਅਸੀਂ ਨਹੀਂ ਸਮਝਦੇ ਤਾਂ ਮੈਂ ਸਮਝਦਾ ਵੀ ਬਾਕੀ ਦੀਆਂ ਸਾਰੀਆਂ ਗੱਲਾਂ ਫਿਰ ਇਹਦੇ ਵਿੱਚ ਸਰਕਾਰਾਂ ਵੀ ਫੇਲ ਆ ਤੇ ਸਾਡੇ ਜਿਹੜੇ ਧਾਰਮਿਕ ਅਦਾਰੇ ਆ, ਉਹ ਵੀ ਹਾਲੇ ਕਾਮਯਾਬ ਨਹੀਂ ਹੋ ਸਕੇ।
ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋਏ। ਹਾਂ, ਸਰਦਾਰ ਸੋਹਣ ਸਿੰਘ ਠੰਡਲ ਜੀ, ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਰਦਾਰ ਸੋਹਣ ਸਿੰਘ ਠੰਡਲ, ਜਿਨ੍ਹਾਂ ਨੇ ਆਪਣਾ ਮੌਜੂਦਾ ਜਿਹੜੀ ਮੁੱਖ ਘਟਨਾ ਹੈ, ਵੈਸੇ ਤਾਂ ਸਾਡੇ ਕੋਲ ਹੋਰ ਸਵਾਲ ਸੀਗੇ, ਪਰ ਮੈਂ ਸਮਝਦਾ ਇਹ ਘਟਨਾ ਜਿਹੜੀ ਆ ਪਿਛਲੇ 26 ਜਨਵਰੀ ਨੂੰ ਵਾਪਰੀ ਆ, ਗਣਤੰਤਰ ਦਿਵਸ 26 ਜਨਵਰੀ ਸਾਲ 1950 ਨੂੰ ਜਿਹੜਾ ਸਾਡਾ ਲਾਗੂ ਹੋਇਆ ਸੀ, ਪਰ ਫਿਰ ਵੀ ਉਹਦੇ ਦਿਨ ਘਟਨਾ ਵਾਪਰਨੀ ਔਰ ਨਾਲ ਦੀ ਨਾਲ ਬਹੁਤ ਤਫਸੀਲ ਕੀਤੀ ਆ ਠੰਡਲ ਸਾਹਿਬ ਨੇ ਵੀ ਹਾਲੇ ਤੱਕ ਵੀ ਜਿਹੜਾ ਜਾਤ ਪਾਤ ਦਾ ਜਿਹੜਾ ਮੈਜ਼ਰਮੈਂਟ ਹੈ ਇਹਨਾਂ ਦੀ ਹਾਲੇ ਵੀ ਉੱਚੇ ਲੋਕਾਂ ਦੇ ਮਨਾਂ ਦੇ ਵਿੱਚ ਹੈ। ਇਸੇ ਕਰਕੇ ਕਿਤੇ ਨਾ ਕਿਤੇ ਅਗਾਂਹ ਵਧਣ ਤੋਂ, ਕਿਤੇ ਨਾ ਕਿਤੇ ਉਹਨਾਂ ਦੀ ਮਦਦ ਤੋਂ ਜਾਂ ਕਿਤੇ ਦੀ ਕਿਤੇ ਉਹਨਾਂ ਤਰੱਕੀ ਤੋਂ ਕਾਫੀ ਰੋਕ ਦੀਆਂ ਲਾਈਆਂ ਜਾ ਰਹੀਆਂ ਔਰ ਹਾਲੇ ਤੱਕ ਟਿਲ ਟਾਈਮ ਤੱਕ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ। ਇਹ ਉਹਨਾਂ ਲੋਕਾਂ ਦੀ ਮਾਨਸਿਕਤਾ ਹੀ ਹੈ ਵੀ ਇਹ ਲੋਕ ਨੀਚੇ ਦਬੇ ਰਹਿਣ ਜਾਂ ਦਬੇ ਕੁਚਲੇ ਲੋਕ, ਜਿਹੜੇ ਇੱਕ ਪਰਿਭਾਸ਼ਾ ਬਣੀ ਆ, ਉੱਥੇ ਹੀ ਰਹਿਣ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ। ਬਹੁਤ ਬਹੁਤ ਧੰਨਵਾਦ ਸਰ, thank you ਜੀ।